ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਸ਼ਬਦ ਕਰਾਂਗੇ ਜੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਆਖਰੀ ਅਸ਼ਟਪਦੀ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਉਹ ਸ਼ਬਦ ਕਰਾਂਗੇ ਜੀ। ਪਹਿਲਾਂ female scale ਤੋਂ ਕਰਾਂਗੇ ਜੀ, ਮੇਰੇ ਭੈਣਾਂ ਦੇ ਸਕੇਲ ਤੋਂ। ਇਸ ਦੇ ਵਿੱਚ ਗਾ, ਧਾ ਤੇ ਨੀ, ਇਹ ਤਿੰਨੋਂ ਹੀ ਸਵਰ ਕੋਮਲ ਲੱਗਦੇ ਨੇ ਜੀ। ਧਿਆਨ ਨਾਲ ਦੇਖਣਾ ਵੀਡੀਓ ਨੂੰ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਨੇ ਜੀ, ਉਹ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਵੇਖਣ ਜੀ। ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਵਾਰ-ਵਾਰ ਜ਼ਰੂਰ, ਵਾਰ-ਵਾਰ ਇਸ ਕਰਕੇ ਕਹਿਣਾ ਪੈਂਦਾ ਜੀ ਤਾਂ ਜੋ ਜੀ ਸਾਨੂੰ ਵੀ ਪਤਾ ਲੱਗੇ ਤੁਸੀਂ ਸਾਡੇ ਨਾਲ ਅਟੈਚ ਹੋ। ਆਓ ਜੀ, ਆਪਾਂ ਪਹਿਲਾਂ ਫੀਮੇਲ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ। ਇਹਦੇ ਵਿੱਚ ਬੰਦ ਕਹਿਰਵਾ ਵੱਜੇਗਾ ਜੀ। ਆਓ ਜੀ, ਆਪਾਂ ਦੇਖਦੇ ਹਾਂ। ਪਹਿਲਾਂ ਤੁਹਾਨੂੰ ਸਥਾਈ ਤੇ ਅੰਤਰਾ ਕਰਕੇ ਦਿਖਾਵਾਂਗੇ, ਉਸ ਤੋਂ ਬਾਅਦ ਸਰਗਮ ਦੱਸਾਂਗੇ ਜੀ। ਧਿਆਨ ਨਾਲ ਵੇਖਿਓ ਵੀਡੀਓ ਨੂੰ। Saas saas simro gobind, ਮਨ ਅੰਤਰ ਕੀ ਉਤਰੈ ਚਿੰਦੇ। Saas saas simro gobind, ਮਨ ਅੰਤਰ ਕੀ ਉਤਰੈ ਚਿੰਦੇ। ਪੂਰੇ ਗੁਰ ਕਾ ਸੁਣ ਉਪਦੇਸੇ, ਪੂਰੇ ਗੁਰ ਕਾ ਸੁਣ ਉਪਦੇਸੇ, ਪਾਰ ਬ੍ਰਹਮ ਕਰੇ ਨਿਕਟ ਕਰ ਪੇਖੇ, ਪਾਰ ਬ੍ਰਹਮ ਨਿਕਟ ਕਰ ਪੇਖੇ। Saas saas simro gobind, ਮਨ ਅੰਤਰ ਕੀ ਉਤਰੈ ਚਿੰਦੇ। Saas simro gobind, ਮਨ ਅੰਤਰ ਕੀ ਉਤਰੈ ਚਿੰਦੇ। ਆਸ ਅਨੀਤ ਤਿਆਗ ਉਤਰੰਗੀ, ਆਸ ਨੀਤ ਤਿਆਗ ਉਤਰੰਗੀ, ਸੰਤ ਜਨਾ ਕੀ ਧੂਰ ਮਨ ਮੰਗੀ, ਸੰਤ ਜਨਾ ਕੀ ਧੂਰ ਮਨ ਮੰਗੀ। ਆਪ ਛੋਡੇ ਬੇਨਤੀ ਕਰੋ, ਆਪ ਛੋਡੇ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰੇ ਲੇਹੁ ਭੰਡਾਰੇ, ਹਰ ਧਨ ਕੇ ਭਰੇ ਲੇਹੁ ਭੰਡਾਰੇ, ਨਾਨਕ ਗੁਰ ਪੂਰੇ ਨਮਸਕਾਰੇ, ਨਾਨਕ ਗੁਰ ਪੂਰੇ ਨਮਸਕਾਰੇ। Saas Saas simro gobind, ਮਨ ਅੰਤਰ ਕੀ ਉਤਰੈ ਚਿੰਦੇ, ਮਨ ਅੰਤਰ ਕੀ ਉਤਰੈ ਚਿੰਦੇ। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਤੁਹਾਨੂੰ ਕੰਪਲੀਟ ਦੱਸ ਦਿੱਤਾ ਜੀ। ਆਓ ਜੀ ਆਪਾਂ ਸਰਗਮ ਕਰਦੇ ਹਾਂ ਹੁਣ। ਦੇਖੋ ਧਿਆਨ ਨਾਲ। ਸਾ ਗਾ ਮਾ ਮਾ, ਸਾ ਗਾ ਮਾ ਮਾ, ਪਾ ਮਾ ਗਾ ਮਾ ਪਾ। ਦੁਬਾਰਾ ਦੇਖੋ। ਸਾ ਗਾ ਕੋਮਲ ਹੈ, ਸਾ ਗਾ ਮਾ ਮਾ, ਪਾ ਮਾ ਗਾ ਮਾ ਪਾ, ਸਾ ਸਾ ਨੀ ਪਾ ਮਾ ਗਾ, ਸਾ ਸਾ ਨੀ ਪਾ ਮਾ ਗਾ, ਮਾ ਧਾ ਪਾ ਮਾ। ਧਾ ਵੀ ਕੋਮਲ, ਮਾ ਧਾ ਪਾ ਮਾ। ਅੰਤਰਾ ਵੇਖੋ। ਪੂਰੇ ਗੁਰ ਕਾ ਗਾ ਗਾ ਰੇ ਸਾ ਨੀ ਪਾ, ਗਾ ਗਾ ਰੇ ਸਾ ਨੀ ਪਾ, ਨੀ ਗਾ ਰੇ ਸਾ। ਉਹੀ ਫਿਰ ਬੈਕ ਉੱਦਾਂ ਹੀ ਆਣਾ। ਸਾ ਸਾ ਨੀ ਪਾ ਮਾ ਗਾ ਮਾ ਧਾ ਪਾ ਮਾ, ਸਾ ਗਾ ਮਾ ਮਾ ਪਾ ਮਾ ਗਾ ਮਾ ਪਾ ਸਾ ਸਾ ਨੀ ਪਾ ਮਾ ਗਾ ਮਾ ਧਾ ਪਾ ਮਾ। ਆਓ ਜੀ, ਇੱਕ ਵਾਰੀ ਮੇਰੇ ਵੀਰਾਂ ਦੇ ਸਕੇਲ ਤੋਂ ਕਰਕੇ ਦੇਖ ਲਈਏ। Saas saas simro gobind, ਮਨ ਅੰਤਰ ਕੀ ਉਤਰੈ ਚਿੰਦ। ਸਾ ਗਾ ਮਾ ਮਾ ਪਾ ਮਾ ਗਾ ਮਾ ਪਾ ਸਾ ਸਾ ਧਾ ਸਾ ਸਾ ਧਾ ਸਾ ਸਾ ਨੀ ਪਾ ਮਾ ਗਾ ਮਾ ਗਾ ਮਾ ਧਾ ਪਾ ਮਾ। ਅੰਤਰਾ ਵੇਖ ਲਓ। ਪੂਰੇ ਗੁਰ ਕਾ ਸੁਣੀ ਪੂਰੇ ਗੁਰ ਕਾ ਸੁਣੀ ਉਪਦੇਸ, ਪੂਰੇ ਗੁਰ ਕਾ ਸੁਣੀ ਉਪਦੇਸ, ਪਾਰ ਬ੍ਰਹਮ ਕਰ ਨਿਕਟ ਕਰ ਪੇਖ, ਪਾਰ ਬ੍ਰਹਮ ਕਰ ਨਿਕਟ ਕਰ ਪੇਖ। Saas saas simro gobind, ਮਨ ਅੰਤਰ ਕੀ ਉਤਰੈ ਚਿੰਦੇ। ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕੰਪਲੀਟ ਕਰ ਲੈਣਾ ਜੀ। ਕੋਈ ਵੀ ਪ੍ਰੋਬਲਮ ਹੁੰਦੀ ਹੈ, ਆਪ ਜੀ ਮੇਰੇ ਤੋਂ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ ਜੀ। ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਜਿਸ ਨੇ ਆਨਲਾਈਨ ਕਲਾਸਿਸ ਲੈਣੀਆਂ ਹੋਣ, ਆਪ ਜੀ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਜੀ ਜਲਦ ਤੁਹਾਨੂੰ ਅਗਲੀ ਵੀਡੀਓ ਵਿੱਚ। ਭੁੱਲਾਂ ਚੁੱਕਾਂ ਦੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।